ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਹਾਂ। ਤੇ ਲੱਗੇ ਹਾਂ ਜੀ ਆਪਾਂ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਆਪਣੀ ਅੱਜ ਦੀ ਵੀਡੀਓ ਹੈਗੀ ਆ ਜੀ ਜਿਹੜੀਆਂ ਆਪਣੀਆਂ ਫਟੀਆਂ ਪੁਰਾਣੀਆਂ ਟੀ-ਸ਼ਰਟਾਂ ਹੁੰਦੀਆਂ ਨੇ ਤੇ ਆਪਾਂ ਇਹਨਾਂ ਨੂੰ ਜੀ ਸੁੱਟ ਦਿੰਦੇ ਆ ਤੇ ਆਪਾਂ ਬੇਕਾਰ ਸਮਝ ਕੇ, ਹੈ ਨਾ, ਆਪਾਂ ਨੂੰ ਇੱਦਾਂ ਹੁੰਦਾ ਕਿ ਚਲੋ ਹੁਣ ਪਾ ਲਈਆਂ ਤੇ ਫਿਰ ਹੁਣ ਉਸ ਤੋਂ ਬਾਅਦ ਵਿੱਚ ਜੀ ਆਪਾਂ ਹੁਣ ਇਹਨਾਂ ਨੂੰ ਆਪਾਂ ਸੁੱਟ ਦਾਂਗੇ। ਤੇ ਤੁਸੀਂ ਇਹ ਆ ਦੇਖੋ, ਟੋਕਾਂ ਵੀ ਲੱਗੀਆਂ ਪਈਆਂ ਨੇ ਤੇ ਆਪਾਂ ਫਿਰ ਵੀ ਇਹਨੂੰ ਇਸਤੇਮਾਲ ਕਰ ਸਕਦੇ ਹਾਂ। ਤੇ ਤੁਸੀਂ ਕਦੇ ਵੀ ਇਹ ਜਿਹੜੀ ਟੀ-ਸ਼ਰਟਾਂ ਨੇ ਸੁੱਟਣੀਆਂ ਨਹੀਂ ਹੈਗੀਆਂ। ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਆਪਾਂ ਹੈ ਨਾ ਇਹਨਾਂ ਟੀ-ਸ਼ਰਟਾਂ ਦਾ ਕੀ ਕਰਾਂਗੇ। ਤੇ ਇਹ ਹਜੇ ਵੀ ਚੰਗੀ ਹੋ ਆਪਣੇ ਆ ਜਿਹੜੇ ਉਹ ਕੰਮ ਆ ਸਕਦੀਆਂ ਨੇ। ਤੇ ਤੁਸੀਂ ਕਦੇ ਵੀ ਇਹ ਜਿਹੜੇ ਬੇਕਾਰ ਟੀ-ਸ਼ਰਟਾਂ ਨੇ ਉਹ ਸਿੱਟਣੀਆਂ ਨਹੀਂ ਹੈਗੀਆਂ। ਤੇ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਉਹ ਕਰ ਲੈਣਾ। ਤੇ ਫਿਰ ਜਿਹੜੀ ਇਹਦੀ ਆਹ ਸਾਈਡ ਆ, ਜਾਣੀ ਜਿੱਥੇ ਸਿਉਣ ਲੱਗੀ ਹੁੰਦੀ ਹੈ ਨੀਚੇ ਵਾਲੀ ਸਾਈਡ, ਤੇ ਆਪਾਂ ਇੱਥੋਂ ਕੀ ਕਰਾਂਗੇ ਜੀ, ਪਹਿਲਾਂ ਆਪਾਂ ਇਹਨਾਂ ਨੂੰ ਕਟਿੰਗ ਕਰ ਦਾਂਗੇ। ਸਾਰੀ ਇੱਥੋਂ ਤੋਂ ਸਿਰੇ ਤੋਂ ਸਿਰੇ ਤੱਕ ਲੈ ਕੇ ਆਪਾਂ ਸਾਰੀ ਇਹਨੂੰ ਕਟਿੰਗ ਕਰ ਦਾਂਗੇ। ਤੇ ਹੁਣ ਤੁਸੀਂ ਕੀ ਕਰਨਾ ਹੈ ਜੀ, ਇੱਧਰੋਂ ਲੈ ਕੇ ਇੱਥੇ ਤੱਕ, ਜਾਣੀ ਕਿ ਬਾਹਾਂ ਤੇ ਗਲਾ, ਇਹ ਵੀ ਆਪਾਂ ਕਟਿੰਗ ਕਰ ਦਾਂਗੇ ਐਨ ਬਿਲਕੁਲ ਸਿੱਧਾ। ਲਓ ਜੀ, ਆਪਾਂ ਜਿਹੜੀ ਇਹ ਵੇਸਟੇਜ ਆ ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਤੇ ਆਪਾਂ ਇਹ ਇੱਦਾਂ ਚੌਰਸ ਕਟਿੰਗ ਕਰ ਲਈ। ਹੁਣ ਚਾਹੇ ਤਾਂ ਤੁਸੀਂ ਇਹਨੂੰ ਇੱਧਰਲੀ ਸਾਈਡ ਰੱਖ ਸਕਦੇ ਹੋ, ਚਾਹੇ ਇੱਧਰਲੀ ਸਾਈਡ ਰੱਖ ਸਕਦੇ ਹੋ, ਉਹ ਜਾਂਦੀ ਤੁਹਾਡੀ ਹੁਣ ਇੱਛਾ ਆ ਕਿ ਤੁਸੀਂ ਇਹ ਜਿਹੜੀ ਆ ਕਿੱਧਰਲੀ ਸਾਈਡ ਰੱਖਣੀ ਆ। ਤੇ ਇਸ ਤੋਂ ਬਾਅਦ ਵਿੱਚ ਜੀ ਆਪਾਂ ਕੀ ਕਰਨਾ ਆ, ਆਪਾਂ 4 ਇੰਚ ਤੇ ਨਿਸ਼ਾਨ ਲਾ ਲੈਣਾ, ਇੱਥੋਂ ਲੈ ਕੇ 4 ਇੰਚ ਤੇ। ਇੱਧਰ ਇਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਤੋਂ ਲਾ ਲੈਣਾ 4 ਇੰਚ ਤੇ ਨਿਸ਼ਾਨ। ਤੇ ਆਪਾਂ ਇਹਨੂੰ ਬਿਲਕੁਲ ਸਿੱਧੀ ਲਾਈਨ ਮਾਰ ਲੈਣੀ ਆ। ਲਓ ਜੀ, ਲਾਈਨ ਆਪਾਂ ਮਾਰ ਲਈ ਆ। ਹੁਣ ਤੁਸੀਂ ਕੀ ਕਰਨਾ, ਜਿਹੜਾ ਆਪਣਾ ਨੀਚੇ ਵਾਲੀ ਸਾਈਡ ਆ, ਇਸ ਤੋਂ ਤੁਸੀਂ ਇੱਕ ਇੱਕ ਪੁਆਇੰਟ ਦਾ, ਯਾਨੀ 1-1 ਇੰਚ ਦਾ ਤੁਸੀਂ ਇੱਦਾਂ ਕਰਕੇ ਇਹਨੂੰ ਉਹ ਰੱਖਣਾ। ਲਓ ਜੀ, ਆਪਦੇ ਅੰਦਾਜ਼ੇ ਦੇ ਨਾਲ ਜਿਹੜਾ ਤੁਸੀਂ ਰੱਖ ਸਕਦੇ ਹੋ, ਤੇ ਜਾਂ ਫਿਰ ਜੇ ਤੁਸੀਂ ਮਿਣ ਕੇ ਨਿਸ਼ਾਨ ਲਗਾਉਣਾ ਤਾਂ ਤੁਸੀਂ ਮਿਣ ਕੇ ਵੀ ਲਾ ਸਕਦੇ ਹੋ। ਆਪਾਂ ਇੱਥੇ ਤੁਹਾਨੂੰ ਮਿਣ ਕੇ ਲਾਉਣਾ ਤੇ ਮੈਂ ਤੁਹਾਨੂੰ ਦੱਸਦੀ ਹਾਂ। 1 ਇੰਚ ਤੇ 2, 3, 4, 5, 6, 7, ਇਸੇ ਤਰ੍ਹਾਂ ਕਰ ਕਰਕੇ ਤੁਸੀਂ ਸਾਰੇ ਆ ਜਿਹੜੇ ਇਹ ਨਿਸ਼ਾਨ ਲਾ ਲੈਣੇ 1-1 ਇੰਚ ਦਾ ਗੈਪ ਰੱਖ ਕੇ। ਲਓ ਜੀ, ਇਸੇ ਤਰ੍ਹਾਂ ਹਾਂ ਉੱਪਰ ਨਿਸ਼ਾਨ ਲਾ ਲੈਣੇ ਆ ਇਹਦੇ, ਜਿੱਥੋਂ ਆਪਾਂ 4 ਇੰਚ ਦਾ ਗੈਪ ਰੱਖਿਆ। ਇਸੇ ਤਰ੍ਹਾਂ ਰੱਖ ਕੇ ਆਪਾਂ ਇੱਥੇ ਤੇ ਨਿਸ਼ਾਨ ਲਾ ਲੈਣੇ ਆ। ਹੁਣ ਆਪਾਂ ਕੀ ਕਰਨਾ ਆ, ਜੇਕਰ ਤਾਂ ਹਨਾ ਤੁਹਾਨੂੰ ਐਸਟੀਮੇਟ ਨਹੀਂ ਹੈਗਾ ਤਾਂ ਤੁਸੀਂ ਇੱਦਾਂ ਕਰਕੇ ਲਾਈਨ ਵੀ ਮਾਰ ਸਕਦੇ ਹੋ। ਮੈਂ ਤੁਹਾਨੂੰ ਦਿਖਾਉਂਦੀ ਆ, ਨਿਸ਼ਾਨ ਦੇ ਨਾਲ ਨਿਸ਼ਾਨ ਵੀ ਮਿਲਾ ਸਕਦੇ ਹੋ। ਜੇਕਰ ਤੁਹਾਨੂੰ ਤੱਕ ਹੈਗੀ ਤਾਂ ਤੁਸੀਂ ਤੱਕ ਦੇ ਨਾਲ ਵੀ। ਆਪਾਂ ਇਹਨੂੰ ਕੀ ਕਰਨਾ, ਕਟਿੰਗ ਕਰ ਲੈਣਾ ਆਪਾਂ ਇਹਨੂੰ। ਇਹ ਇੱਥੇ ਤੱਕ ਹੀ ਕਰਨਾ ਜਿੱਥੇ ਤੱਕ ਆਪਾਂ 4 ਇੰਚ ਦਾ, ਮਤਲਬ ਉੱਪਰੋਂ ਲੈ ਕੇ ਨੀਚੇ ਨੂੰ 4 ਇੰਚ ਦਾ ਆਪਾਂ ਗੈਪ ਰੱਖਿਆ। ਆ ਲਓ, ਇਸੇ ਤਰ੍ਹਾਂ ਆਪਾਂ ਸਾਰਾ ਜਿਹੜਾ ਉਹ ਕਟਿੰਗ ਕਰ ਦੇਣਾ। ਆਪਾਂ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਆ ਜਿਹੜੀ ਬਣਾ ਕੇ ਦਿਖਾਵਾਂਗੇ। ਬਾਜ਼ਾਰ ਦੇ ਵਿੱਚ ਇਹ ਜਿਹੜੀ ਚੀਜ਼ ਆ ਇਹ ਘੱਟੋ ਘੱਟ 200 300 ਦੇ ਗੇੜ 'ਚ ਬਣ ਕੇ ਮਿਲਦੀ ਆ। ਆਪਾਂ 200-300 ਰੁਪਈਆ ਕਾਹਤੋਂ ਲਾਉਣਾ, ਆਪਾਂ ਤੁਹਾਨੂੰ ਘਰੇ ਹੀ ਬਣਾ ਕੇ ਦਿਖਾਵਾਂਗੇ। ਬਹੁਤ ਹੀ ਵਧੀਆ ਚੀਜ਼ ਆ ਜਿਹੜੀ ਇਹ ਬਣ ਜਾਣੀ ਆ। ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਵੈਸੇ ਟੀ-ਸ਼ਰਟਾਂ ਬੇਕਾਰ ਕਹਿ ਦਿੰਦੇ ਹਾਂ, ਸਿੱਟ ਦਿੰਦੇ ਹਾਂ ਆਪਾਂ, ਤੇ ਉਹ ਕਦੇ ਵੀ ਸੁੱਟਣੀਆਂ ਨਹੀਂ ਹੈਗੀਆਂ। ਤੇ ਆਪਾਂ ਇਹ ਚੀਜ਼ ਬਣਾਵਾਂਗੇ। ਦੇਖਿਓ, ਸਾਰੀ ਆਪਾਂ ਇੱਦਾਂ ਕਰਕੇ ਕਟਿੰਗ ਕਰ ਲਈਏ ਹੁਣ ਪਹਿਲਾਂ। ਇੱਦਾਂ ਕਰਕੇ ਆਪਾਂ ਸਾਰੀ ਕਟਿੰਗ ਕਰ ਲਈ। ਹਾਂਜੀ, ਲਓ ਜੀ, ਆਪਾਂ ਇਹ ਜਿਹੜੀ ਸਾਰੀ ਆ ਇਹ ਆਪਾਂ ਕਟਿੰਗ ਕਰ ਲਿਆ ਵਾ, ਦੇਖ ਸਕਦੇ ਹੋ ਤੁਸੀਂ। ਇਸੇ ਤਰੀਕੇ ਦੇ ਨਾਲ ਮੇਰੇ ਕੋਲ ਦੋ ਤਿੰਨ ਟੀ-ਸ਼ਰਟਾਂ ਹੋਰ ਹੈਗੀਆਂ ਨੇ, ਮੈਂ ਇਹਨਾਂ ਨੂੰ ਵੀ ਕਟਿੰਗ ਕਰ ਲਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਲਓ ਜੀ, ਇੱਥੇ ਆਪਾਂ ਸਾਰੀਆਂ ਨੇ ਜਿਹੜੀਆਂ ਆਪਣੀਆਂ ਟੀ-ਸ਼ਰਟਾਂ ਦੀਆਂ ਕਟਿੰਗਾਂ ਕਰ ਲਈਆਂ। ਦੇਖੋ, ਇਹ ਵੀ ਜਾਵੇ, ਠੀਕ ਆ। ਹੁਣ ਆਪਾਂ ਇਹਨਾਂ ਨੂੰ ਇਸ ਤੋਂ ਬਾਅਦ ਚ ਕੀ ਕਰਨਾ ਹੈ, ਡੰਡਾ ਲੈ ਲੈਣਾ ਆਪਾਂ ਇੱਕ ਇੱਥੇ। ਡੰਡਾ ਤੁਸੀਂ ਵੱਡਾ ਵੀ ਲੈ ਸਕਦੇ ਹੋ, ਛੋਟਾ ਵੀ ਲੈ ਸਕਦੇ ਹੋ। ਆਪਾਂ ਇਹਨੂੰ ਇੱਥੇ ਚੰਗੀ ਤਰ੍ਹਾਂ ਜਿਹੜਾ ਇੱਥੇ ਇੱਦਾਂ ਦਾ ਆਪਾਂ ਲਪੇਟ ਦੇਣਾ, ਐਨ ਪੂਰਾ ਟਾਈਟ ਕਰਕੇ ਲਪੇਟਣਾ ਤੁਸੀਂ ਇੱਥੇ ਇਹ ਇੱਦਾਂ ਦਾ ਕਰਕੇ।
ਲਓ ਜੀ, ਇਹ ਇਸੇ ਤਰੀਕਾ ਦੇ ਨਾਲ ਆਪਾਂ ਸਾਰੀਆਂ ਨੇ ਜਿਹੜੀਆਂ ਆਪਣੇ ਟੀ-ਸ਼ਰਟਾਂ ਨੇ ਉਹਨਾਂ ਨੂੰ ਇੱਦਾਂ ਕਰਕੇ ਲਪੇਟ ਦਾਂਗੇ। ਇੱਥੋਂ ਆਪਾਂ ਇਹਨੂੰ ਟਾਈਟ ਕਰਕੇ ਫੜਨਾ ਤੇ ਇਹਦੇ ਨਾਲ ਹੀ ਆਪਾਂ ਜਿਹੜੀ ਦੂਸਰੀ ਟੀ-ਸ਼ਰਟ ਆਪਣੀ ਉਹ ਲਾ ਦਾਂਗੇ। ਲਓ ਜੀ, ਇੱਦਾਂ ਕਰਕੇ ਇਸੇ ਤਰੀਕੇ ਦੇ ਨਾਲ ਆਪਾਂ ਦੋ ਨੇ ਤੁਹਾਡੇ ਕੋਲ ਟੀ-ਸ਼ਰਟਾਂ ਤਾਂ ਤੁਸੀਂ ਦੋ ਲੈ ਸਕਦੇ ਹੋ, ਤਿੰਨ ਹੈਗੀਆਂ ਨੇ ਤਿੰਨ ਲੈ ਸਕਦੇ ਹੋ। ਤੇ ਲਓ ਜੀ, ਆਪਾਂ ਸਾਰੀਆਂ ਇੱਦਾਂ ਹੀ ਟੀ-ਸ਼ਰਟਾਂ ਨੇ ਜਿਹੜੀਆਂ ਉਹ ਲਪੇਟ ਦਾਂਗੇ। ਹੁਣ ਆਪਾਂ ਨੇ ਇਸ ਤੋਂ ਬਾਅਦ 'ਚ ਕੀ ਕਰਨਾ ਆ, ਇਹਦੇ ਉੱਪਰ ਆਪਾਂ ਇੱਦਾਂ ਕਰਕੇ ਰੱਸੀ ਲਪੇਟ ਲੈਣੀ ਆ। ਜੇ ਤੁਹਾਡੇ ਕੋਲ ਕੋਈ ਪਿੰਨ ਵਗੈਰਾ ਹੈਗੀ ਆ, ਜਿਵੇਂ ਸਟੈਪਲਰ ਪੈਨ ਜਿਹੇ ਹੁੰਦੇ ਆ, ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਵੈਸੇ ਉਹ ਹੱਥ 'ਚ ਲੱਗਣ ਦਾ ਡਰ ਹੁੰਦਾ ਆ। ਤੇ ਤੁਸੀਂ ਆਪਾਂ ਆਹੀ ਆਪਾਂ ਰੱਸੀ ਲੈ ਲੈਣੀ, ਕਿਉਂਕਿ ਆਪਾਂ ਆਪਣੀ ਟੀ-ਸ਼ਰਟ ਦੇ ਨਾਲੋਂ ਇਹ ਕੱਟੀ ਸੀਗੀ। ਇਹ ਲਓ ਜੀ, ਇਹ ਆਪਾਂ ਚੰਗੀ ਤਰ੍ਹਾਂ ਬੰਨਤਾ। ਇਹ ਬਣ ਗਿਆ ਜੀ ਆਪਣਾ ਪੋਚਾ। ਤੁਸੀਂ ਇਹਨੂੰ ਪੋਚੇ ਦੇ ਤੌਰ 'ਤੇ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਪੋਚੇ ਦੇ ਤੌਰ 'ਤੇ ਵੀ ਯੂਜ਼ ਕਰ ਸਕਦੇ ਹੋ। ਅਗਰ ਤੁਸੀਂ ਇਹ ਡਸਟਿੰਗ ਕਰਨ ਵਾਸਤੇ ਰੱਖਣਾ ਆ, ਝਾੜਨ ਵਾਸਤੇ, ਤਾਂ ਇਹ ਉਹ ਵੀ ਬਹੁਤ ਵਧੀਆ ਵਾ, ਤਾਂ ਤੁਸੀਂ ਇਹਨੂੰ ਝਾੜਨ ਵਾਸਤੇ ਵੀ ਰੱਖ ਸਕਦੇ ਹੋ। ਤੇ ਲਓ ਜੀ, ਆਪਣਾ ਪੋਚਾ ਬਣ ਕੇ ਜਿਹੜਾ ਹੋ ਗਿਆ ਰੈਡੀ। ਤੇ ਹਾਂਜੀ, ਲਓ ਜੀ, ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।